ਪੰਜਾਬ 'ਚ ਗੋਲੀਆਂ ਚੱਲਣ ਦੀਆਂ ਘਟਨਾਵਾਂ ਆਮ ਜਿਹੀ ਗੱਲ ਹੋ ਗਈ ਹੈ। ਉੱਥੇ ਹੀ ਪਿੰਡ ਔੜ 'ਚ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ। ਨਿਸ਼ਾਨ ਸਿੰਘ ਨਾਮ ਦਾ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਨਵਾਂਸ਼ਹਿਰ ਰੋਡ ਤੇ ਪੈਂਦੇ ਜਿਮ 'ਚ ਕਸਰਤ ਕਰਨ ਆਇਆ ਹੋਇਆ ਸੀ ਕਿ ਮੂੰਹ ਬੰਨ੍ਹ ਕੇ ਤਿੰਨ ਨੌਜਵਾਨ ਜਿਮ ਅੰਦਰ ਦਾਖਲ ਹੋਏ। ਇੱਕ ਨੌਜਵਾਨ ਨੇ ਨਿਸ਼ਾਨ ਸਿੰਘ ਤੇ ਖੰਡੇ ਨਾਲ ਵਾਰ ਕੀਤਾ, ਜਿਸ ਨੂੰ ਉਸਨੇ ਆਪਣੀ ਬਾਂਹ ਨਾਲ ਰੋਕਿਆ, ਪਰ ਉਸ ਦੀ ਬਾਂਹ ਤੇ ਸੱਟ ਲੱਗ ਗਈ। ਨਿਸ਼ਾਨ ਸਿੰਘ ਨੇ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਦੱਸਿਆ ਕਿ ਦੂਸਰੇ ਨੌਜਵਾਨ ਨੇ ਪਿਸਟਲ ਨਾਲ ਗੋਲੀ ਚਲਾ ਦਿੱਤੀ, ਜਿਸ ਦਾ ਉਸਨੇ ਖੱਬੇ ਸੱਜੇ ਦੌੜ ਕੇ ਬਚਾਅ ਕੀਤਾ। ਫਿਰ ਉਸਨੇ ਰਸੋਈ 'ਚ ਜਾ ਕੇ ਆਪਣਾ ਬਚਾਅ ਕੀਤਾ। ਪੁਲਿਸ ਵੱਲੋਂ ਨਿਸ਼ਾਨ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਨਿਸ਼ਾਨ ਸਿੰਘ।
ਅੱਛਾ, ਕੀ ਗੱਲਬਾਤ ਹੋਈ ਜੀ?
ਭਾਜੀ, ਮੈਂ ਜਿਮ ਦੇ ਵਿੱਚ ਸੀਗਾ, ਜਿਮ ਕਰਦਾ ਪਿਆ ਸੀਗਾ।
ਕਿਹੜੀ ਜਗ੍ਹਾ ਜਿਮ?
ਓਵਰ ਜਿਮ ਆ ਜੀ, ਹਾਊਸ ਆਫ ਚੈਂਪੀਅਨ।
ਠੀਕ ਹੈ ਜੀ।
ਹਾਂਜੀ, ਤੇ ਮੈਂ ਜਿਮ ਕਰਦਾ, ਐਕਸਰਸਾਈਜ਼ ਲਗਾਉਂਦਾ ਪਿਆ ਸੀਗਾ ਤੇ ਤਿੰਨ ਮੁੰਡੇ ਜਿਮ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਬਾਂਹ ਦੇ ਉੱਤੇ ਖੰਡਾ ਮਾਰਿਆ, ਲੈਫਟ ਬਾਂਹ ਦੇ ਉੱਤੇ। ਤੇ ਜਦੋਂ ਉਹਨੇ ਖੰਡਾ ਮਾਰਿਆ ਮੁੰਡੇ ਨੇ ਮੇਰੇ, ਮੈਂ ਸਾਈਡ ਤੇ ਹੋ ਗਿਆ। ਤੋਂ ਬਾਅਦ ਚੋਂ ਇੱਕ ਮੁੰਡਾ ਹੋਰ ਸੀ ਉਹਦੇ ਪਿੱਛੇ, ਉਹਨੇ ਮੇਰੇ ਤੇ ਫਾਇਰ ਕਰਨ ਲੱਗ ਪਿਆ। ਉਹਨੇ ਜਦੋਂ ਮੇਰੇ ਤੇ ਫਾਇਰ ਕੀਤੇ, ਮੈਂ ਸੱਜੇ ਖੱਬੇ ਹੋ ਕੇ ਬਚਾਅ ਕਰ ਲਿਆ ਆਪਣਾ। ਫਿਰ ਉੱਥੇ ਇੱਕ ਕਮਰਾ ਜਿਹਾ ਬਣਿਆ ਹੋਇਆ, ਰਸੋਈ ਜਿਹੀ ਬਣੀ ਹੋਈ ਹੈ ਜਿਮ ਦੀ, ਮੈਂ ਉਹਦੇ ਵਿੱਚ ਚਲਾ ਗਿਆ। ਉਹਦੇ ਵਿੱਚ ਜਾ ਕੇ ਮੈਂ ਦਰਵਾਜ਼ੇ ਨੂੰ ਲੋਕ ਲਾ ਲਿਆ, ਯਾਨੀ ਕਿ ਆਪਣੀ ਲੱਤਾਂ ਨਾਲ ਦਰਵਾਜ਼ਾ ਰੋਕ ਲਿਆ ਤੇ ਇੱਕ ਹੱਥ ਨਾਲ ਵਿੰਡੋ ਲੱਗੀ ਹੈ ਛੋਟੀ ਜਿਹੀ, ਉਹ ਫੜ ਲਈ। ਤੇ ਬਟ ਉਹ ਜਿਹੜਾ ਇੱਕ ਮੁੰਡਾ ਜਿਹਦੇ ਤੋਂ ਮੁੰਡੇ ਤੋਂ ਖੰਡਾ ਸੀਗਾ, ਉਹਨੇ ਖੰਡਾ ਮਾਰ ਕੇ ਦਰਵਾਜ਼ਾ ਤੋੜਨ ਦੀ ਟਰਾਈ ਕੀਤੀ, ਬਟ ਮੈਂ ਤੋੜਨ ਨਹੀਂ ਦਿੱਤਾ। ਤੇ ਜਿਹੜਾ ਦੂਸਰਾ ਮੁੰਡਾ ਸੀ, ਉਹ ਵਿੰਡੋ ਵਿੱਚ ਫਾਇਰ ਕਰਨ ਦੀ ਟਰਾਈ ਕਰਦਾ ਸੀ, ਪਰ ਮੈਂ ਉਹ ਵੀ ਦੱਬ ਕੇ ਰੱਖਿਆ ਪੂਰਾ। ਤੇ ਜਦੋਂ ਫਿਰ ਉਹ ਜਾਣ ਲੱਗੇ ਸੀ ਤੇ ਫਿਰ ਜਾਂਦੇ ਜਾਂਦੇ ਮੈਨੂੰ ਕਹਿ ਗਏ ਕਿ ਜਿਹੜੇ ਤੂੰ ਮੈਸੇਜ ਕਰਦਾ ਨਾ, ਹੁਣ ਕਰਕੇ ਦਿਖਾ, ਅਸੀਂ ਫੇਰ ਆਵਾਂਗੇ ਤੈਨੂੰ ਮਾਰਨ।
ਫਾਇਰ ਕਰਨ ਦੇ ਕਿੰਨੇ ਹਥਿਆਰ ਸੀ ਉਹਨਾਂ ਕੋਲ?
ਇੱਕੋ ਹੀ ਸੀ ਜੀ ਮੁੰਡੇ ਕੋਲ।
ਉਹ ਹਥਿਆਰ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਤਿੰਨ ਕੀਤੇ ਜੀ।
ਤਿੰਨ ਫਾਇਰ?
ਹਾਂਜੀ।
ਤੇ ਹੋਰ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਉੱਥੇ?
ਨਹੀਂ, ਹੋਰ ਨਹੀਂ ਹੋਇਆ ਜੀ ਕਿਸੇ ਦਾ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ, 2-3 ਮਿੰਟ ਦੇ ਵਿੱਚ ਹੀ ਆ ਗਈ ਸੀ ਬਾਅਦ 'ਚ।
ਇਹਨਾਂ ਦੀ ਕੋਈ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੈਗੀ?
ਹਾਂਜੀ, ਮੇਰੇ ਤੇ ਜੀ ਇੱਕ FIR ਕਰਾਈ ਹੋਈ ਆ ਮੁੰਡੇ ਨੇ, ਉਹ ਵੀ ਝੂਠੀ ਹੋਈ FIR ਆ। ਤੇ ਉਹਦੇ ਕਰਕੇ ਇਹ ਮੁੰਡਾ ਮੇਰੇ ਨਾਲ ਯਾਨੀ ਰੰਜਿਸ਼ ਹੀ ਰੱਖਦਾ ਵਾ ਤੇ ਇਹਦੇ ਮੁੰਡੇ ਦਾ ਖੱਤਰੀ ਗਰੁੱਪ ਨਾਲ ਲਿੰਕ ਆ ਇਹਦੇ ਰੋਕੀ ਦੇ, ਤੇ ਸਭ ਕੁਝ ਕਰਾ ਰਿਹਾ, ਜੋ ਵੀ ਹਮਲੇ ਕਰਾ ਰਹੇ ਮੇਰੇ ਉੱਤੇ। ਪਹਿਲੇ ਵੀ ਦੋ ਤਿੰਨ ਵਾਰ ਹੋ ਚੁੱਕੇ ਆ।
ਤੋਂ ਬਾਅਦ ਤੁਸੀਂ ਕਿਹਨਾਂ ਨਾਲ ਸੰਪਰਕ ਕੀਤਾ?
ਮੈਂ ਆਪਣੇ ਫਾਦਰ ਨਾਲ ਸੰਪਰਕ ਕੀਤਾ, ਮੇਰੇ ਫਾਦਰ ਤੇ ਮੇਰੇ ਮਦਰ ਉੱਥੇ ਉਸੇ ਟਾਈਮ ਆ ਗਏ ਸੀਗੇ।
ਪੁਲਿਸ ਤੁਹਾਡੇ ਆਉਣ ਤੋਂ ਬਾਅਦ ਆਈ ਹੈ?
ਤੇ ਨਹੀਂ, ਜਦੋਂ ਮੈਂ ਉੱਥੇ ਸੀਗਾ ਜਿਮ ਦੇ ਵਿੱਚ, ਪੁਲਿਸ ਵੀ ਉੱਥੇ ਆ ਗਈ ਸੀਗੀ। ਹਾਂਜੀ, 2-3 ਮਿੰਟ।
ਕਿਹੜਾ ਕਿਹੜਾ ਅਫਸਰ ਪਹੁੰਚਿਆ ਸੀ ਉੱਥੇ?
ਇੱਕ ਤਾਂ SHO ma'am ਪਹੁੰਚੇ ਸੀ ਤੇ ਨਾਲ ਉਹਨਾਂ ਦੇ ਇੱਕ ਹੋਰ ਸੀਗਾ ਬੰਦਾ ਹੁਣ।
ਹਾਂਜੀ ਮੈਮ, ਇੱਥੇ ਜਿਹੜੀ ਜਿਮ ਤੇ ਕੋਈ ਹਮਲਾ ਹੋਇਆ, ਕੀ ਗੱਲਬਾਤ ਹੋਈ?
ਇੱਕ ਸਾਡੀ ਅੱਜ ਪੈਟਰੋਲਿੰਗ ਪਾਰਟੀ ਜਿਹੜੀ ਉਹ ਤਕਰੀਬਨ 8 ਕੁ ਵਜੇ ਇੱਥੇ ਪੈਟਰੋਲਿੰਗ ਕਰ ਰਹੀ ਸੀ। ਤੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਾਊਸ ਆਫ ਚੈਂਪੀਅਨਸ ਜਿਮ ਹੈ ਜਿਹੜਾ, ਉੱਥੇ ਕੋਈ ਕਿਸੇ ਲੜਕੇ ਤੇ ਹਮਲਾ ਹੋਇਆ ਹੈ।
ਤੇ ਜਿਹੜਾ ਮੌਕੇ ਤੇ ਪਹੁੰਚ ਕੇ ਪੁਲਿਸ ਪਾਰਟੀ ਫਿਰ ਮੇਰੇ ਵੱਲੋਂ ਜਿਹੜਾ ਮੌਕਾ ਦੇਖਿਆ ਗਿਆ ਤੇ ਉਹਦੇ ਵਿੱਚ ਜਿਹੜਾ ਉਹ ਲੜਕਾ ਸੀਗਾ ਇੱਕ ਨਿਸ਼ਾਨ ਸਿੰਘ ਨਾਮ ਦਾ, ਉਹਦੇ ਤੇ ਬਾਂਹ ਤੇ ਫੋਰਆਰਮ ਤੇ ਜਿਹੜੀ ਹੈਗੀ ਇੱਕ ਖੰਡੇ ਦਾ ਵਾਰ ਹੋਇਆ ਤੇ ਉਹਦੀ ਕੋਈ ਜਿਹੜੀ ਪਿੱਛੇ ਉਹਦੇ ਕੀ ਵਜ੍ਹਾ ਹੈ, ਉਹ ਉਹਦੀ ਸਟੇਟਮੈਂਟ ਜਿਹੜੀ ਅਸੀਂ ਲੈ ਕੇ ਫਿਰ ਉਹ ਤੁਹਾਨੂੰ ਨੈਕਸਟ ਅਸੀਂ ਦੱਸ ਸਕਦੇ ਹਾਂ।
ਕੁਝ ਪਤਾ ਲੱਗਾ ਵੀ ਹਮਲਾਵਰ ਕਿੰਨੇ ਜਣੇ ਸੀ, ਕਿੱਦਾਂ ਆਏ ਸੀ, ਉਹਨਾਂ ਨੇ ਆਪਣੇ ਮੂੰਹ ਢੱਕੇ ਹੋਏ ਸੀ ਜਾਂ ਕਿੱਦਾਂ? ਕੁਛ ਸਾਹਮਣੇ ਆਈ ਕੋਈ ਗੱਲ?
ਉਹਦੇ ਦੱਸਣ ਮੁਤਾਬਕ ਜਿਹੜਾ ਹੈਗੇ ਤਿੰਨ ਲੜਕੇ ਸੀਗੇ, ਮੂੰਹ ਢਕਿਆ ਹੋਇਆ ਸੀ ਉਹਨਾਂ ਨੇ। ਆਇਡੈਂਟੀਫਾਈ ਕੋਈ ਨਹੀਂ ਹਲੇ ਉਹਨੇ ਕੀਤਾ ਤੇ ਬਾਕੀ ਜਿਹੜੀ ਕਾਰਵਾਈ ਹੈ ਸਾਰੀ ਉਹਦੇ ਸਟੇਟਮੈਂਟ ਤੋਂ ਬਾਅਦ ਹੀ ਆਪਾਂ ਨੂੰ ਹੋਏਗੀ।
ਮੈਮ, ਜਿਹਦੇ ਤੇ ਹਮਲਾ ਹੋਇਆ ਉਹ ਕਿੰਨਾ ਕੁ ਜ਼ਿਆਦਾ, ਕੋਈ ਜ਼ਿਆਦਾ ਸੱਟ ਚੋਟ ਜਾਂ ਕਿੱਦਾਂ?
ਵੈਸੇ ਤਾਂ ਉਹ ਠੀਕ ਸੀ ਉਹ, ਪਰ ਚਲੋ ਜਿਹੜੀ ਬਾਂਹ ਦੇ ਸੱਟ ਲੱਗੀ ਹੈ ਉਸ ਮੁਤਾਬਕ।
ਮੈਡਮ, ਕੀ ਕਾਰਨ ਲੱਗ ਰਿਹਾ ਹਮਲੇ ਦਾ? ਕੁਛ ਆਇਆ ਕੋਈ ਤੱਥ ਸਾਹਮਣੇ ਆਇਆ ਕੁਛ?
ਦੇਖੋ, ਇਹ ਤਾਂ ਉਹਦੇ ਕੰਪਲੇਨੈਂਟ ਦੇ ਦੱਸਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਐਂਗਲ ਹੋ ਸਕਦਾ ਹੈ। ਕੋਈ ਹੋ ਸਕਦਾ ਲੜਕਿਆਂ ਦੀ ਆਪਸ 'ਚ ਕੋਈ ਰੰਜਿਸ਼ਬਾਜੀ ਹੋਵੇ ਕਿਸੇ ਨਾਲ।